Guru Ka Taal Gurudwara ਜੀ ਸਿੱਖ ਧਰਮ ਦਾ ਇੱਕ ਮਹੱਤਵਪੂਰਨ ਇਤਿਹਾਸਿਕ ਸਥਾਨ ਹੈ। ਇਹ Gurudwara Agra ਸ਼ਹਿਰ, ਉੱਤਰ ਪ੍ਰਦੇਸ਼ ਵਿੱਚ ਹੈ। ਇਹ ਸਥਾਨ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਹਰਗੋਬਿੰਦ ਸਾਹਿਬ ਜੀ ਨਾਲ ਗਹਿਰਾ ਸੰਬੰਧ ਰੱਖਦਾ ਹੈ। ਇਤਿਹਾਸ ਦੇ ਅਨੁਸਾਰ ਮੁਗਲ ਬਾਦਸ਼ਾਹ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਸੀ। ਗੁਰੂ ਜੀ ਦੀ ਰਿਹਾਈ ਸਮੇਂ ਉਹਨਾਂ ਨੇ ਸ਼ਰਤ ਰੱਖੀ ਸੀਗੀ ਕਿ ਉਹਨਾਂ ਨਾਲ ਉਹ ਸਾਰੇ ਬਵੰਜਾ ਰਾਜੇ ਵੀ ਰਿਹਾ ਕੀਤੇ ਜਾਣ ਜੋ ਉਸ ਕਿਲ੍ਹੇ ਵਿੱਚ ਕੈਦ ਸਨ। ਗੁਰੂ ਜੀ ਨੇ ਫਿਰ ਬਵੰਜਾ ਕਲੀਆਂ ਵਾਲਾ ਇੱਕ ਚੋਲਾ ਤਿਆਰ ਕਰਵਾਇਆ ਅਤੇ ਸਾਰੇ ਰਾਜੇ ਉਸ ਚੋਲੇ ਨੂੰ ਫੜ ਕੇ ਕਿਲ੍ਹੇ ਤੋਂ ਬਾਹਰ ਆ ਗਏ ਸਨ। ਇਸ ਕਰਕੇ ਗੁਰੂ ਸਾਹਿਬ ਜੀ ਨੂੰ ਬੰਦੀ ਛੋੜ ਵੀ ਕਿਹਾ ਜਾਂਦਾ ਹੈ। ਰਿਹਾਈ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਕੁਝ ਸਮੇਂ ਲਈ ਆਗਰਾ ਵਿੱਚ ਰਹੇ। ਉਸ ਸਮੇਂ ਇਹ ਸਥਾਨ ਇੱਕ ਵੱਡਾ ਤਾਲਾਬ ਸੀ, ਜਿੱਥੇ ਗੁਰੂ ਜੀ ਬੈਠ ਕੇ ਧਿਆਨ ਲਗਾਉਂਦੇ। ਬਾਅਦ ਵਿੱਚ ਇੱਥੇ Gurudwara ਬਣਾਇਆ ਗਿਆ, ਜੋ guru ka taal ਦੇ ਨਾਮ ਨਾਲ ਪ੍ਰਸਿੱਧ ਹੋਇਆ। ਅੱਜ ਇਹ Gurudwara ਸਿੱਖਾਂ ਲਈ ਆਸਥਾ ਦਾ ਕੇਂਦਰ ਹੈ। ਇੱਥੇ ਹਰ ਸਾਲ ਬਹੁਤ ਸਾਰੇ ਸ਼ਰਧਾਲੂ ਆ ਜਿਹੜੇ ਕਿ ਦਰਸ਼ਨ ਕਰਨ ਆਉਂਦੇ ਹਨ ਅਤੇ ਗੁਰੂ ਸਾਹਿਬ ਜੀ ਦੀ ਕੁਰਬਾਨੀ ਅਤੇ ਨਿਆਂ ਦੀ ਯਾਦ ਨੂੰ ਤਾਜ਼ਾ ਵੀ ਕਰਦੇ ਹਨ। ਇਤਿਹਾਸ ਦੇ ਅਨੁਸਾਰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਿਤਾ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਸਫ਼ਰ ਕਰਦੇ ਸਨ, ਉਸ ਸਮੇਂ ਉਹ ਵੀ ਇਸ ਸਥਾਨ 'ਤੇ ਆਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਕੁਝ ਸਮਾਂ ਭਗਤੀ ਅਤੇ ਸਿਮਰਨ ਵਿੱਚ ਬਿਤਾਇਆ। ਇਸ ਕਰਕੇ ਇਹ ਸਥਾਨ ਦੋਵੇਂ ਗੁਰੂ ਸਾਹਿਬਾਨ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ, ਪਰ ਮੁੱਖ ਤੌਰ 'ਤੇ ਇਹ Gurudwara ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਨਾਲ ਜੁੜਿਆ ਹੋਇਆ ਹੈ, ਖਾਸ ਕਰਕੇ ਰਾਜਿਆਂ ਦੀ ਰਿਹਾਈ ਵਾਲੀ ਘਟਨਾ ਕਰਕੇ। ਗੁਰੂ ਘਰ ਦਾ ਦਰਬਾਰ ਸਾਹਿਬ ਪੌੜੀਆਂ ਚੜ੍ਹ ਕੇ ਉੱਪਰ ਵੱਲ ਨੂੰ ਹੈ। ਆਜੋ ਆਪਾਂ ਹੁਣ ਦਰਸ਼ਨ ਕਰਾਂਗੇ ਗੁਰੂ ਘਰ ਦੇ ਦਰਬਾਰ ਸਾਹਿਬ ਦੇ। ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਆਏ ਹਾਂ, ਤਾਂ ਨਤਮਸਤਕ ਹੋਵਾਂਗੇ।
ਸ਼ਰਧਾ ਕਰਤੇ ਫਤਿਹ ਸੁਰ ਪਾਰ ਉਤਾਰਨ। ਸੀਤਲ ਬੋਲ ਦਲੀ ਸਦਰ ਪ੍ਰਭ ਰਚਿਆ। ਤੇਗ ਬਹਾਦਰ ਜੀ ਕਰਿਆ ਕਰੀ ਨ ਕਿਨੋ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕਹੋ। ਹੈ ਹੈ ਸਭ ਜਗ ਭਇਓ ਜਹ ਜਹ ਕੈ ਸੁਰ।
ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Waheguru Ji Ka Khalsa, Waheguru Ji Ki Fateh.
ਬਾਬਾ ਜੀ, ਪ੍ਰਸ਼ਾਦਾ ਪਾਣੀ ਇੱਧਰ ਹੀ ਬਣਦਾ?
ਹਾਂਜੀ, ਇੱਧਰੋਂ ਪ੍ਰਸ਼ਾਦੇ ਅੰਦਰ ਬਣਦੇ ਜੀ।
ਠੀਕ ਆ। ਸੰਗਤ ਜੀ, ਦੇਖ ਸਕਦੇ ਹੋ ਤੁਸੀਂ ਬੀਬੀਆਂ ਜਿਹੜੀਆਂ ਕਿ ਪ੍ਰਸ਼ਾਦੇ ਦੀ ਤਿਆਰੀ ਕਰ ਰਹੀਆਂ। ਦੇਖੋ, ਆਟਾ ਗੁੰਨ ਕੇ ਇਹਨਾਂ ਕੋਲੇ ਪਹੁੰਚ ਚੁੱਕਿਆ ਤੇ ਇਹ ਅੱਗੇ ਪੇੜੇ ਕਰਕੇ ਹਨਾ ਅੱਗੇ ਦੇ ਰਹੀਆਂ ਦੂਜੀਆਂ ਬੀਬੀਆਂ ਕੋਲ, ਤੇ ਉਹ ਬੀਬੀਆਂ ਫਿਰ ਅੱਗੇ ਇਹਨਾਂ ਦੀਆਂ ਰੋਟੀਆਂ ਵੇਲ ਕੇ ਕਹਿ ਲਓ ਅੱਗੇ ਦੇ ਪਹੁੰਚਾ ਰਹੀਆਂ, ਤੇ ਅੱਗੇ ਫਿਰ ਪ੍ਰਸ਼ਾਦੇ ਬੀਬੀਆਂ ਜਿਹੜੀਆਂ ਕਿ ਪਕਾਉਂਦੀਆਂ ਨੇ। ਤੇ ਆਜੋ ਆਪਾਂ ਬਾਕੀ ਅੱਗੇ ਦੇਖਦੇ ਹਾਂ। ਦੇਖੋ ਜੀ, ਸੇਵਾ ਕਰ ਰਹੇ ਆ, ਕਿਆ ਬਾਤ ਆ ਜੀ। ਲਓ ਜੀ, ਬੀਬੀ ਨੇ ਪਰੇਥਣ ਵੀ ਭੁੱਕਤਾ। ਲਓ ਜੀ, ਅੱਗੇ ਕਰਤਾ ਵੇਲਣੇ ਦੇ ਨਾਲ। ਆਹ ਬੀਬੀਆਂ ਸਬਜ਼ੀ ਦੀ ਤਿਆਰੀ ਕਰ ਰਹੀਆਂ, ਪਿਆਜ਼ ਵਗੈਰਾ ਕੱਟ ਰਹੀਆਂ, ਧਨੀਆ ਮੇਥੇ ਦੇਖੋ ਸਾਫ਼ ਕਰਕੇ ਪਾਏ ਜਾ ਰਹੇ ਆ ਤੇ ਬੀਬੀ ਪਿਆਜ਼ ਕੱਟ ਰਹੀ ਆ। ਆਜੋ ਅੱਗੇ ਦੇਖਦੇ ਹਾਂ ਕੀ ਚੱਲ ਰਿਹਾ। ਅੱਗੇ ਦੇਖੋ, ਪ੍ਰਸ਼ਾਦਾ ਹਲੇ ਸ਼ੁਰੂ ਨਹੀਂ ਹੋਇਆ ਹੈਗਾ, ਹਲੇ ਕਹਿ ਲਓ ਚਾਹ ਦੇ ਲੰਗਰ ਚੱਲਦੇ ਆ ਤੇ ਵੀਰ ਹੋਣੀ ਦੇਖੋ ਚਾਹ ਛਕ ਰਹੇ ਆ ਤੇ ਇੱਧਰ ਚਾਹ ਲਾਈ ਜਾਂਦੀ ਆ। ਆਜੋ ਅੱਗੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਵਾ। ਇੱਧਰ ਹਰ ਕਿਸੇ ਨੂੰ ਕਹਿ ਲਓ ਅਨੁਮਤੀ ਨਹੀਂ ਗੀ, ਜਿਸ ਨੇ ਸੇਵਾ ਕਰਨੀ ਆ ਉਹ ਆ ਸਕਦੇ ਆ, ਜਾਂ ਜਿਹੜੇ ਪੱਕੇ ਸੇਵਾਦਾਰ ਆ ਉਹੀ ਇੱਧਰ ਆਉਂਦੇ ਆ। ਕਹਿ ਲਓ ਹਰ ਕਿਸੇ ਨੂੰ ਇੱਧਰ ਆਗਿਆ ਨਹੀਂ ਗੀ ਆਉਣ ਦੀ। ਤੁਸੀਂ ਦੇਖ ਸਕਦੇ ਹੋ ਇਹ ਆ ਜਿਹੜੇ ਕਿ ਰਾਸ਼ਨ ਦੇ ਸਟੋਰ ਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ guru ka taal Agra. ਆਜੋ ਜੀ, ਆਪਾਂ ਕਹਿ ਲਓ ਲੰਗਰ ਹਾਲ ਵਿੱਚ ਆ ਗਏ ਹਾਂ ਤੇ ਸੰਗਤ ਨੂੰ ਪ੍ਰਸ਼ਾਦੇ ਛਕਾਏ ਜਾ ਰਹੇ ਆ। ਦੇਖੋ ਸੇਵਾਦਾਰ ਵੀਰ ਇੱਥੋਂ ਜਿਹੜਾ ਕਿ ਲੰਗਰ ਪ੍ਰਸ਼ਾਦਾ ਲੈ ਕੇ ਅੱਗੇ ਸੰਗਤ ਵਿੱਚ ਵਰਤਾ ਰਹੇ ਆ। ਭੈਣਾਂ ਲੱਗੀਆਂ ਹੋਈਆਂ ਦੇਖੋ ਸੇਵਾ ਕਰਨ।
ਵੀਰ ਵੀ ਆ, ਭੈਣਾਂ ਵੀ, ਦੋਨੋਂ ਹੀ ਸੇਵਾ ਜਿਹੜੀ ਕਿ ਕਰ ਰਹੇ ਆ। ਤੁਸੀਂ ਦੇਖਿਆ ਹੋਊ ਇਸ ਗੁਰੂ ਘਰ ਵਿੱਚ ਜਿਹੜੇ ਕਿ ਹਿੰਦੂ ਪਰਿਵਾਰ ਆ, ਉਹ ਬਹੁਤ ਕਹਿ ਲਓ ਆਉਂਦੇ ਆ ਸੰਗਤ ਦਰਸ਼ਨ ਕਰਨ, ਮੱਥਾ ਟੇਕਣ, ਕਿਉਂਕਿ ਇਹ ਗੁਰੂ ਘਰ ਉੱਤਰ ਪ੍ਰਦੇਸ਼ ਦੇ ਵਿੱਚ ਆ। ਇੱਧਰ ਸਿੱਖਾਂ ਦੀ ਗਿਣਤੀ ਵੀ ਥੋੜ੍ਹੀ ਘੱਟ ਆ, ਜ਼ਿਆਦਾਤਰ ਜਿਹੜੇ ਹਿੰਦੂ ਪਰਿਵਾਰ ਆ ਉਹ ਆਉਂਦੇ ਆ ਗੁਰੂ ਘਰੇ। ਦੇਖ ਸਕਦੇ ਹੋ ਤੁਸੀਂ ਸੰਗਤ ਆ ਜਿਹੜੀ ਕਿ ਅਰਮਾਨ ਨਾਲ ਪ੍ਰਸ਼ਾਦੇ ਛਕ ਰਹੀ ਆ। ਤੇ ਆਜੋ ਆਪਾਂ ਅੱਗੇ ਵੱਧਦੇ ਹਾਂ। ਇਸ ਵੀਰ ਦੀ ਬਰਤਨ ਦੇਖੋ ਵਰਤਾਉਣ ਦੀ ਸਪੀਡ ਕਿੰਨੀ ਆ, ਤੁਸੀਂ ਚੈੱਕ ਕਰੋ। ਦੇਖੋ ਕਿੰਨੀ ਤੇਜ਼ੀ ਨਾਲ ਵੀਰ ਜਿਹੜਾ ਕਿ ਸੇਵਾ ਕਰਦਾ ਜਾ ਰਿਹਾ, ਬਹੁਤ ਤੇਜ਼ੀ ਨਾਲ ਵਰਤਾਉਂਦਾ।
ਆਪਣੇ ਸੇਵਕ ਕੋ ਆਪੇ ਨਾਮ ਜਪਾਵੇ, ਆਪਣੇ ਸੇਵਕ ਕੋ, ਆਪਣੇ ਸੇਵਕ ਕੀ ਆਪੇ ਰਾਖੇ, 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 ਆਪੇ ਨਾਮ ਜਪਾਵੇ ਆਪਣੇ ਸੇਵਕ ਕੋ, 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 ਆਪੇ ਨਾਮ ਜਪਾਵੇ ਆਪਣੇ ਸੇਵਕ ਕੋ।
ਗੁਰੂ ਘਰ ਐਂਟਰ ਹੁੰਦਿਆਂ ਨੂੰ ਸਾਹਮਣੇ ਦੋ ਵੱਖੋ ਵੱਖਰੀਆਂ ਪਾਰਕਾਂ ਬਣੀਆਂ ਹੋਈਆਂ ਹਨ, ਜੋ ਕਿ ਗੁਰੂ ਘਰ ਨੂੰ ਹੋਰ ਵੀ ਸੁੰਦਰ ਬਣਾਉਂਦੀਆਂ ਨੇ, ਸੋਹਣਾ ਬਣਾਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਆਪਾਂ ਹਲ ਇਸ ਟਾਈਮ ਛੱਤ ਦੇ ਉੱਤੇ ਮੌਜੂਦ ਹਾਂ, ਜਿੱਥੇ ਦਰਬਾਰ ਸਾਹਿਬ ਆ, ਤੇ ਇੱਕ ਪਾਸੇ ਆਹ ਲਾਈਨ ਦੇ ਵਿੱਚ ਸੰਗਤ ਜੋ ਕਿ ਦੇਗ ਲੈ ਰਹੀ ਆ, ਦੇਗ ਦਾ ਪ੍ਰਸ਼ਾਦ। ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ Gurudwara Guru Ka Taal Sahib Agra, Uttar Pradesh.
ਪੈ ਗਈ। ਮਨ ਮਾਨੇ ਲੋਗ ਨਾ ਪਤੀਜੈ। ਜਦੋਂ ਮੇਰਾ ਮਨ ਉਸ ਪ੍ਰਭੂ ਨੂੰ ਮੇਰੇ ਮਨ ਨੇ ਜਾਣ ਲਿਆ, ਸਮਝ ਪਈ, ਤੇ ਫਿਰ ਲੋਕ ਮੇਰੇ ਤੇ ਪਤੀਜਦੇ ਨਹੀਂ, ਇਸ ਨੂੰ ਮਿਲ ਸਕਦਾ, ਇਸ ਨੂੰ ਰੱਬ ਦੇ ਦੀਦਾਰ ਹੋ ਸਕਦੇ ਨੇ, ਇਸ ਨੂੰ ਸਾਂਝ ਪੈ ਸਕਦੀ ਹੈ। ਜੇ ਆਪਾਂ ਕਹਿ ਦਿੰਦੇ ਆ ਨਾ ਇਹ ਫਲਾਨਾ ਮਨੁੱਖ ਸੀ, ਇਹਨੂੰ ਵਸਤੂ ਇੰਜ ਕਿਵੇਂ ਮਿਲ ਗਈ, ਇਹ ਤਾਂ ਲੱਗਦਾ ਹੀ ਨਹੀਂ ਸੀ ਕਿ ਇਸ ਨੂੰ ਮਿਲ ਜਾਏਗੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਜਦੋਂ ਭਾਈ ਮੱਖਣ ਸ਼ਾਹ ਨੇ ਬੇਨਤੀਆਂ ਕਰਕੇ ਮਹਾਰਾਜ ਜੀ ਨੂੰ ਪ੍ਰਗਟ ਕੀਤਾ, ਗੁਰਦੇਵ ਜੀ ਸੰਸਾਰ ਦੇ ਜੀਵਾਂ ਦੇ ਭਲੇ ਲਈ ਮਹਾਰਾਜ ਪ੍ਰਗਟ ਹੋ। ਜਿਹੜੇ ਬਾਈ ਦੰਭੀ ਸਨ ਨਾ, ਗੁਰੂ ਬਣਨ ਦਾ ਦਾਅਵਾ ਕਰਦੇ ਸਨ, ਇਹ ਭਾਈ ਧੀਰ ਮੱਲ ਵਰਗੇ ਤੇ ਰਾਮ ਰਾਏ ਹੋਰ ਬੜੇ ਨੇ, ਕਹਿਣ ਲੱਗੇ ਇਹਨਾਂ ਨੂੰ ਤਾਂ ਕੋਈ ਜਗਤ ਆਦਿ ਬਾਰੇ ਕੋਈ ਪਤਾ ਹੀ ਨਹੀਂ ਸੀ, ਇਹਨਾਂ ਕੋਲੇ ਸੁੱਖ ਸਾਧਨ ਬੜੇ ਹੋ ਗਏ, ਬੜੀ ਸੰਗਤ ਆਉਣ ਲੱਗੀ, ਇਹਨਾਂ ਨੂੰ ਤਾਂ ਕੋਈ ਜਗਤ ਦੇ ਵਿਵਹਾਰ ਬਾਰੇ ਕੋਈ ਜਾਣਕਾਰੀ ਨਹੀਂ, ਇਹਨਾਂ ਦੀ ਆਪਣੀ ਮੱਤ ਸੋਢੀ ਮੱਤ ਹੈ। ਤੇ ਕਬੀਰ ਸਾਹਿਬ ਕਹਿੰਦੇ ਮਨ ਮਾਨੇ ਲੋਗ ਨਾ ਪਤੀਜੈ, ਤੇ ਜਿਹੜੇ ਲੋਕ ਨੇ ਸੰਸਾਰਕ ਦੁਨਿਆਵੀ ਮੇਰੇ ਤੇ ਪਤੀਜਦੇ ਨਹੀਂ, ਮੇਰੇ ਤੇ ਨਿਸ਼ਚਾ ਨਹੀਂ ਕਰਦੇ। ਨਾ ਪਤੀਜੈ ਤਉ ਕਿਆ ਕੀਜੈ। ਤੇ ਕਬੀਰ ਸਾਹਿਬ ਕਹਿੰਦੇ ਨੇ ਨਹੀਂ ਪਤੀਜਦੇ, ਨਹੀਂ ਮੰਨਦੇ।
ਓਟ ਭੋਜਨ ਹਰ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਅਰਬੀ ਭਗਤ ਮੁਕਤ ਮੋਖ ਕਰੈ, ਨਾਨਕ ਜਨ ਸਭ ਕੇਤੇ ਤਰੈ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਗਰਭ ਤਥਾ।
Gurdwara ਦੁਖ ਨਿਵਾਰਨ ਸਾਹਿਬ guru ka taal.
ਗੁਰ ਨਾਹੀ ਹਰ ਹਰ, ਨਾਨਕ ਨਾਮ ਅਮੋਲ। ਅਸ਼ਟਪਦੀ ਜਾਪ ਤਪ ਯਮ ਸਭ ਧਿਆਨ, ਪੜਤ ਸੋ ਸਿਮਰਤ ਵਖਿਆਨ। ਅਨੇਕ ਪ੍ਰਕਾਰ ਕੀਏ ਕੋ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਨਹੀਂ ਸੁਣ ਰਾਮ ਨਾਮ ਵਿਚਾਰੇ, ਨਾਨਕ ਗੁਰਮੁਖ ਨਾਮ ਜਪੇ ਇੱਕ ਵਾਰ। ਅਗਨ ਮਾਏ ਹੋਮਨ ਪ੍ਰਾਨ, ਕਨਕ ਸੈਵਰ ਭੂਮਦਾਨ।